ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਫਿਰੋਜ਼ਪੁਰ ਦਾ ਬੱਸ ਸਟੈਂਡ ਜਿਹੜਾ ਫਲਾਈਓਵਰ ਬਣਦਾ ਸੀ ਔਰ ਕੁਝ ਹੀ ਦਿਨਾਂ ਦੇ ਵਿੱਚ ਆਮ ਲੁਧਿਆਣਾ ਦੀ ਜਨਤਾ ਨੂੰ ਸਮਰਪਿਤ ਕੀਤਾ ਜਾ ਗਿਆ, ਤਾਂ ਉਸਦਾ ਸਾਰਾ ਪੁਲ ਦਾ ਜਾਇਜ਼ਾ ਲੈਣ ਲਈ ਅੱਜ ਫਾਈਨਲ ਸਟੇਜ ਦੇ ਵਿੱਚ ਪਹੁੰਚੇ ਹੈ ਇੰਡੀਅਨ ਰੋਡ ਸੇਫਟੀ ਦੇ ਮੈਂਬਰ ਨਵਦੀਪ ਜੀ, ਉਹਦੇ ਨਾਲ ਤਮਾਮ ADCP Gurpreet Purewal ਜੀ ਔਰ ਤਮਾਮ NHAI ਦੇ ਅਧਿਕਾਰੀ। ਸੋ 15 ਤਰੀਕ ਤੱਕ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਵੀ 15 ਤਰੀਕ ਨੂੰ ਇਹ ਫਿਰੋਜ਼ਪੁਰ ਲੁਧਿਆਣਾ ਬੱਸ ਸਟੈਂਡ ਜਿਹੜਾ ਫਲਾਈਓਵਰ ਹੈ ਉਹ ਸ਼ੁਰੂ ਹੋ ਜਾਊਗਾ, ਲੇਕਿਨ ਕੁਛ ਜਿਹੜੀਆਂ ਡਿਜ਼ਾਈਨ ਦੇ ਵਿੱਚ ਅਗਰ ਚੇਂਜ ਆਈ ਹੈ ਕਿ ਨਹੀਂ ਆਈ ਹੈ, ਉਸ ਬਾਰੇ ਗੱਲਬਾਤ ਕਰਦੇ ਆ ਨਵਦੀਪ ਜੀ। ਸਵਾਗਤ ਤੁਹਾਡਾ Dainik Savera ਦੇ ਵਿੱਚ।
Thank you ਜੀ।
ਨਵਦੀਪ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਟਾਈਮ ਨਿਕਲ ਗਿਆ, ਫਿਰੋਜ਼ਪੁਰ ਬੱਸ ਸਟੈਂਡ ਜਿਹੜਾ ਫਲਾਈਓਵਰ ਸੀ, ਕਾਫੀ ਲੋਕਾਂ ਨੂੰ ਉਮੀਦ ਸੀ ਵੀ ਜਲਦੀ ਬਣ ਜਾਵੇ ਤਾਂ ਕਿ ਇੱਕ ਟ੍ਰੈਫਿਕ ਸਮੱਸਿਆ ਕਾਫੀ ਆ ਰਹੀ ਸੀ। ਕਿਸ ਤਰ੍ਹਾਂ ਦੇਖਦੇ ਹੋ, ਇਹ ਕਹਿੰਦੇ 15 ਤਰੀਕ ਪੂਰੀ ਹੋਣ ਤਿਆਰੀਆਂ ਹੈਗੀਆਂ, ਕੀ ਇਸ ਡਿਜ਼ਾਈਨ ਦੇ ਕੁਝ ਚੇਂਜ ਆਈਆਂ ਕਿ ਐਜ਼ it ਚੱਲੂਗਾ?
ਨਹੀਂ, ਜੋ ਫਲਾਈਓਵਰ ਵਾਲਾ ਪਾਰਟ ਹੈ, NHAI ਨੇ ਜਿਸ ਤਰ੍ਹਾਂ ਤੁਹਾਨੂੰ ਇਨਫੋਰਮ ਕੀਤਾ, ਉਹ ਆਪਣੇ ਡਿਊ ਟਾਈਮ ਦੇ ਵਿੱਚ ਖੋਲ੍ਹੀ ਜਾਏਗਾ। ਲੇਕਿਨ ਜਿਹੜਾ ਅੱਜ ਭਾਰਤ ਨਗਰ ਚੌਂਕ ਨੂੰ ਬੜਾ ਦੇਖਿਆ ਕਿ ਇੱਕ ਕੀ ਹੋ ਰਿਹਾ ਕਿ ਜਿਹੜਾ ਸੈਂਟਰਲ ਆਈਲੈਂਡ ਹੈ, it is a welcoming thing. ਬਹੁਤ ਸੇਫਟੀ ਔਰ ਐਫੀਸ਼ੀਐਂਸੀ ਦੋਨਾਂ ਦੇ ਧਿਆਨ 'ਚ ਰੱਖ ਕੇ ਕੀਤਾ, ਲੇਕਿਨ ਇਹਦੇ ਆਸ-ਪਾਸ ਵਾਲੇ ਯੂ ਟਰਨ ਜਾਂ ਸਲਿੱਪ ਲੇਨਸ ਦੀ ਪ੍ਰੋਵੀਜ਼ਨ ਨਹੀਂ ਹੈ ਹਾਲੇ ਦੇਖਣ 'ਚ ਪਾਇਆ ਗਿਆ। ਤਾਂ ਉਹਨੂੰ ਸਭ ਮੱਦੇਨਜ਼ਰ ਦੇਖਦੇ ਹੋਏ ਕਿ ਅਸੀਂ ਇਹਨਾਂ ਦਾ ਇੱਕ ਦੁਬਾਰਾ ਰੀਸਰਵੇ ਦੀ ਗੱਲ ਕੀਤੀ ਹੈ ਕੀ ਕਰਕੇ ਅਸੀਂ, ਤਾਂ ਕਿ ਇਹ ਪ੍ਰੋਪਰ ਇਹਨਾਂ ਨੂੰ ਡਰਾਇੰਗਸ ਦੁਬਾਰਾ ਬਣਾ ਕੇ ਦੇ ਸਕੀਏ, ਤਾਂ ਕਿ ਸਾਰੀਆਂ ਜਿਹੜੀਆਂ ਮੂਵਮੈਂਟਸ ਨੇ ਇੱਥੇ, ਕਾਰ ਵਾਲੇ ਤੋਂ ਟੂ ਵੀਲਰ, ਪੈਦਲ, ਸਾਈਕਲ ਵਾਲੇ, ਸਾਰੇ ਆਰਾਮ ਨਾਲ ਇੱਥੋਂ ਐਫੀਸ਼ੀਐਂਟਲੀ ਲੰਘ ਜਾਣ, ਕਿਉਂਕਿ ਖਾਲੀ ਸਰਕਲ ਬਣਾਉਣ ਨਾਲ ਜੰਕਸ਼ਨ ਇੰਪਰੂਵਮੈਂਟ ਨਹੀਂ ਹੁੰਦੀ। ਅਸੀਂ ਸਲਿੱਪ ਲੇਨ ਔਰ ਕਿੱਥੋਂ ਕੱਟ ਦੇਣੇ ਆ, ਯੂ ਟਰਨ ਦੇਣੇ ਆ, ਉਸ ਨੂੰ ਪੂਰੇ ਹੋਲਿਸਟਿਕਲੀ ਡਿਜ਼ਾਈਨ ਕਰ ਰਹੇ ਹਾਂ ਤਾਂ ਕਿ ਇਹ ਬਹੁਤ ਸੋਹਣੀ ਇੱਕ ਚੀਜ਼ ਬਣੇ ਔਰ ਜਿਹੜੀ ਪੁਰਾਣੀ ਇਹਦੀ ਸ਼ਾਨ ਹੈ ਭਾਰਤ ਨਗਰ ਚੌਂਕ ਦੀ, ਉਹ ਵਾਪਸ ਆਪਾਂ ਬਹਾਲ ਕਰ ਸਕੀਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਭਾਰਤ ਚੌਂਕ ਇੱਕ ਮੇਨ ਸੈਂਟਰ ਪੈਂਦਾ ਲੁਧਿਆਣਾ ਹੱਬ ਸਿਟੀ ਦਾ। ਮੰਨਦੇ ਹੋ ਇਸ ਗੱਲ ਨੂੰ, ਅਗਰ ਚੌਂਕ ਅੱਗੇ ਨਾਲੋਂ ਕਾਫੀ ਵੱਡਾ ਬਣ ਗਿਆ ਤੇ ਅਗਰ ਗੱਡੀਆਂ ਤਕਰੀਬਨ 70,000 ਤੋਂ ਗੱਡੀਆਂ ਡੇਲੀ ਇਸ ਰੋਡ ਦੇ ਉੱਪਰ ਨਿਕਲਦੀਆਂ, ਕੀ ਲੱਗਦਾ ਵੀ ਇਸ ਨਾਲ ਟ੍ਰੈਫਿਕ ਥੋੜੀ ਸਮੱਸਿਆ, ਅਗਰ ਚੌਂਕ ਥੋੜਾ ਛੋਟਾ ਕਰ ਦਿੰਦੇ ਤਾਂ ਕਿਆ ਕੋਈ ਡਿਜ਼ਾਈਨ ਦੇ ਵਿੱਚ ਜਾਂ?
ਨਹੀਂ, ਛੋਟਾ ਕਰਨ ਨਾਲ ਤਾਂ ਬਿਲਕੁਲ ਹੀ ਜਾਮ ਲੱਗ ਜਾਏਗਾ, ਕਿਉਂਕਿ ਕੀ ਹੁੰਦਾ ਸੀ ਕਿ ਪਹਿਲਾਂ ਸਾਰੀ ਇਹ ਸੜਕ ਚੱਲਦੀ ਸੀ ਟ੍ਰੈਫਿਕ ਲਾਈਟਸ ਤੇ, ਕਿ ਪਿੱਛੋਂ 100 ਗੱਡੀ ਆਉਂਦੀ ਸੀ, ਅੱਗੇ 100 ਗੱਡੀ ਰੁਕ ਰਹੀ ਸੀ, ਫਿਰ ਉਹ ਅੱਗੇ ਰਿਲੀਜ਼ ਹੋ ਰਹੀ ਸੀ। ਹੁਣ ਕੀ ਹੋ ਰਿਹਾ ਕਿ ਐਲੀਵੇਟਡ ਰੋਡ ਕਰਨਾ ਪਿੱਛੇ 5 ਕਿਲੋਮੀਟਰ ਦੀ ਫ੍ਰੀ ਫਲੋ ਹੋ ਗਈ ਹੈ। ਸੋ ਹੁਣ ਇੱਥੇ ਲਗਾਤਾਰ ਗੱਡੀਆਂ ਆਈ ਦੀਆਂ ਹੀ ਰਹਿਣਗੀਆਂ। ਸੋ ਜੋ ਅਗਰ ਇੱਥੇ ਮੈਂ ਟ੍ਰੈਫਿਕ ਲਾਈਟ ਲਗਾ ਦਿੱਤੀ ਤਾਂ ਐਡਾ ਲੰਬਾ ਲਾਈਨ ਲੱਗੇਗਾ ਜੋ ਆਲਰੇਡੀ ਤੁਸੀਂ ਜਗਰਾਉਂ ਪੁਲ ਜਾਂ ਅੱਗੇ ਐਕਸਪੀਰੀਅੰਸ ਕਰ ਰਹੇ ਹੋ। ਸੋ ਇਹ ਜੀ ਗਲਤੀ ਇੱਥੇ ਕਰਨੀ ਤਾਂ ਬਹੁਤ ਵੱਡਾ ਡਿਜ਼ਾਸਟਰ ਹੋ ਜਾਏਗਾ ਕਿ ਇੱਥੇ ਤਾਂ ਮੂਵਮੈਂਟ ਹੀ ਮੁਸ਼ਕਿਲ ਹੋ ਜਾਏਗੀ। ਸੋ ਜੋ ਹੋ ਰਿਹਾ ਉਹ ਬਹੁਤ ਅੱਛਾ ਹੈ, ਇਹਨੂੰ ਹੋਰ ਬੈਟਰ ਕੀਤਾ ਜਾ ਸਕਦਾ। ਇਹਦੇ ਡਾਇਆਮੀਟਰ ਨੂੰ ਥੋੜਾ ਐਡਜਸਟਮੈਂਟ ਕਰਕੇ ਜਾਂ ਛੋਟੀਆਂ ਛੋਟੀਆਂ ਫਾਈਨ ਟਿਊਨਿੰਗ ਦੀ ਜ਼ਰੂਰਤ ਹੈ ਇਹਨੂੰ। ਮਤਲਬ ਤੁਸੀਂ ਇਹ ਕਹਿ ਸਕਦੇ ਹੋ ਕਿ 70-80% ਇਹ ਬਣ ਚੁੱਕਿਆ, 10-20% ਅਸੀਂ ਇਹਦੇ ਵਿੱਚ ਆਪਣੀ ਇਨਪੁਟ ਹੋਰ ਦੇ ਦਾਂਗੇ। ਤੇ ਇਹਨੂੰ ਹੀ ਠੀਕ ਕਰਨਾ।
ਮੈਂ ਤੁਹਾਡੀ ਗੱਲ ਮੰਨਦੇ ਵੀ ਜਿੱਦਾਂ ਪਹਿਲਾਂ ਚੌਂਕ ਹੁੰਦੇ ਸੀ ਤਾਂ ਜਾਮ ਘੱਟ ਲੱਗਦੇ ਸੀ, ਟ੍ਰੈਫਿਕ ਲਾਈਟ ਕੋਈ ਕੁਝ ਏਰੀਆ ਦੇ ਵਿੱਚ ਆਉਣ ਨਾਲ ਥੋੜ੍ਹਾ ਜਾਮ ਹੋ ਜਾਂਦੇ। ਮਤਲਬ ਤੁਹਾਡੀ ਗੱਲ ਨਾਲ ਵੀ ਅਗਰ ਟ੍ਰੈਫਿਕ ਲਾਈਟ ਨਹੀਂ ਲੱਗਦੀ ਤਾਂ ਜਾਮ ਘੱਟ ਲੱਗ ਸਕਦੇ ਇਸ ਏਰੀਏ 'ਚ।
ਜੀ, ਬਿਲਕੁਲ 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 ਬਿਲਕੁਲ।
ਪਾਰਟੀਕੂਲਰ ਇਸ ਜਗ੍ਹਾ 'ਤੇ।
ਜੇ ਮਤਲਬ ਹੁਣ ਕਿਉਂਕਿ ਇਹ ਫ੍ਰੀ ਫਲੋ ਟ੍ਰੈਫਿਕ ਹੋ ਗਿਆ, ਸੋ ਇਹਨੂੰ ਅਸੀਂ ਫ੍ਰੀ ਫਲੋ ਕੰਡੀਸ਼ਨਸ ਤੇ ਹੀ ਡਿਜ਼ਾਈਨ ਕਰਾਂਗੇ। ਇਹਨੂੰ ਅਸੀਂ ਇੰਟਰਪਟਡ ਫਲੋ ਦੇ ਨਾਲ ਡਿਜ਼ਾਈਨ ਨਹੀਂ ਕਰ ਸਕਦੇ, ਉਹਦੇ ਨਾਲ ਸਾਡਾ ਪੂਰਾ ਸਿਸਟਮ ਹਿਲ ਜਾਏਗਾ।
ਸੋ ਮੇਰਾ ਮੌਜੂਦ ਹੈ ਏਡੀਸੀ ਟ੍ਰੈਫਿਕ ਗੁਰਪ੍ਰੀਤ ਜੀ ਪੁਰੇਵਾਲ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਕੁਛ ਹੀ ਸਮਾਂ ਰਹਿ ਗਿਆ, ਮਤਲਬ 15 ਤਰੀਕ ਟਾਈਮ ਦੇ ਰਿਹਾ ਵੀ 15 ਤਰੀਕ ਨੂੰ ਫਿਰੋਜ਼ਪੁਰ ਬੱਸ ਸਟੈਂਡ ਇਹ ਚੱਲ ਪਊਗਾ। ਇਹ ਮੇਨ ਚੌਂਕ ਹੈ, ਸ਼ਾਨ ਹੈ ਭਾਰਤ ਨਗਰ ਚੌਂਕ ਸ਼ਹਿਰ ਦੀ, ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਇਹਨਾਂ ਟ੍ਰੈਫਿਕ ਸਮੱਸਿਆ ਇੱਕ ਪ੍ਰੋਬਲਮ ਤਾਂ ਨਹੀਂ ਹੋਊਗੀ?
ਜਿਹੜਾ ਇਹਨਾਂ ਦੇ ਦੱਸਣ ਮੁਤਾਬਕ ਪ੍ਰੋਜੈਕਟ ਡਾਇਰੈਕਟਰ ਕਹਿ ਰਿਹਾ, ਜਿਹੜਾ ਜਦੋਂ ਆਪਣਾ ਉੱਪਰ ਵਾਲਾ ਭਾਰਤ ਨਗਰ ਚੌਂਕ ਤੋਂ ਉੱਪਰ ਜਿਹੜਾ ਆਪਣਾ ਬਾਈਪਾਸ ਰੋਡ ਚੱਲ ਪਊਗਾ, ਉਹਦੇ ਨਾਲ ਇਹ 40 60 ਵੈਸੇ ਵੀ ਥੋੜ੍ਹਾ ਟ੍ਰੈਫਿਕ ਦਾ ਫਰਕ ਪੈ ਜਾਊਗਾ ਥੋੜ੍ਹਾ ਜਿਹਾ। ਜਿਹੜਾ ਚੌਂਕ ਦਾ ਹੈ, ਅਸੀਂ ਅੱਜ ਇਹਨੂੰ ਮਿਸਟਰ ਸਤੀਜਾ ਜੀ ਨੂੰ ਬੁਲਾਇਆ ਸੀਗਾ, ਉਹਨਾਂ ਦੇ ਨਾਲ ਡਿਸਕਸ ਕੀਤਾ। ਇਹਨੂੰ ਥੋੜ੍ਹੀ ਜਿਹੀ ਅਮੈਂਡਮੈਂਟ ਹੋਣ ਵਾਲੀ ਹੈ ਇਹਦੇ ਵਿੱਚ ਥੋੜ੍ਹਾ ਜਿਹਾ। ਉਹ ਇੱਕ ਵਾਰੀ ਅਸੀਂ ਪ੍ਰੈਕਟੀਕਲ ਤੌਰ 'ਤੇ ਇਹਨੂੰ ਅਮੈਂਡ ਕਰਕੇ ਥੋੜ੍ਹਾ ਜਿਹਾ ਉਹਨੂੰ ਟਰਾਈ ਕਰਕੇ ਦੇਖਾਂਗੇ। ਜੇ ਉਹ ਠੀਕ ਰਿਹਾ, ਫਿਰ ਉਸ ਤੋਂ ਬਾਅਦ ਇਹਨੂੰ ਉਸ ਅਮੈਂਡਮੈਂਟ ਦੇ ਨਾਲ ਇਹਨੂੰ ਪ੍ਰੋਪਰ ਜਿਹੜਾ ਹੈਗਾ ਦੁਬਾਰਾ ਉਹ ਬਣ ਜੂਗਾ।
ਲੱਗਦਾ ਵੀ ਅਗਾ ਮੇਨ ਹੀ ਹੱਬ ਹੈਗਾ, ਚੌਂਕ ਹੈ, ਭਾਰਤ ਨਗਰ ਚੌਂਕ ਹੈ, ਇਹੀ ਡੀਸੀ ਆਫਿਸ ਨੂੰ, ਐਸੇ ਕਮਿਸ਼ਨਰ ਆਫਿਸ ਨੂੰ ਜਾਂ ਮੈਂ ਇਹੀ ਮੇਨ ਹੱਬ ਮੰਨਿਆ ਜਾਂਦਾ। ਅਗਰ ਲਾਈਟਾਂ ਲੱਗ ਜਾਂਦੀ ਤਾਂ ਹੋਰ ਟ੍ਰੈਫਿਕ ਜਾਮ ਦੀ ਸਮੱਸਿਆ ਵੀ ਕੱਲ੍ਹ ਆ ਸਕਦੀ ਹੈ, ਪਰ ਨਫਰੀ ਵਧਾ ਪੈ ਨਹੀਂ ਸਕਦੀ।
ਨਹੀਂ, ਅਸੀਂ ਇਹਦੇ 'ਚ ਟ੍ਰੈਫਿਕ ਲਾਈਟਸ ਵੀ, ਜਿਵੇਂ ਤੁਸੀਂ ਚੰਡੀਗੜ੍ਹ ਦੇਖਿਆ ਹੋਣਾ ਜੀ, ਇੱਥੇ ਆਪਾਂ ਟ੍ਰੈਫਿਕ ਲਾਈਟਸ ਵੀ ਅਸੀਂ ਲਾਵਾਂਗੇ। ਜਿਹੜੇ ਪੀਕ ਆਵਰਸ ਹੋਣਗੇ, ਉਹਦੇ 'ਤੇ ਅਸੀਂ ਲਾਈਟਸ ਵੀ ਨਾਲ ਜਿਹੜੀਆਂ ਹੈਗੀਆਂ ਉਹ ਮੇਨਟੇਨ ਕਰਾਂਗੇ, ਉਹਨਾਂ ਨੂੰ ਲਾਵਾਂਗੇ। ਥੋੜ੍ਹਾ ਜਿਹਾ ਇੱਕ ਇੱਧਰਲੇ ਪਾਸੇ ਰਾਈਟ ਸਾਈਡ 'ਤੇ ਜਾ ਕੇ ਯੂ ਟਰਨ ਥੋੜ੍ਹਾ ਜਿਹਾ ਥੋੜ੍ਹਾ ਨੇੜੇ ਇੱਕ ਹੋਰ ਬਣਾ ਰਹੇ ਹਾਂ ਥੋੜ੍ਹਾ ਜਿਹਾ, ਮਤਲਬ ਉਹਨੂੰ ਅਸੀਂ ਸਪੋਜ਼ ਕੀਤਾ ਆ। ਉਹਦੇ ਨਾਲ ਕੀ ਹੋਊਗਾ, ਜਿਹੜਾ ਟ੍ਰੈਫਿਕ ਹੈ ਉਹ ਸਾਰਾ ਡਾਇਰੈਕਟਲੀ ਉਹਨੂੰ ਤੁਸੀਂ ਨਹੀਂ ਤੁਹਾਨੂੰ ਸਲਿੱਪ ਰੋਡ 'ਤੇ ਜਾਣਾ, ਥੋੜ੍ਹਾ ਯੂ ਟਰਨ ਹੋ ਕੇ ਆਊਗਾ ਤਾਂ ਥੋੜ੍ਹਾ ਜਿਹਾ ਉਹਦੇ ਨਾਲ ਫਰਕ ਪਊਗਾ।
ਜਾਮ ਤੋਂ ਕਿਸ ਤਰ੍ਹਾਂ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੁਲ ਨਾਲ ਚੱਲਣ ਨਾਲ ਸ਼ਹਿਰ ਦੀ ਅੰਦਰੂਨੀ ਜਿਹੜੀ ਸਮੱਸਿਆ ਟ੍ਰੈਫਿਕ ਘੱਟ ਸਕਦੀ?
ਘਟ ਵੀ ਸਕਦੀ ਹੈ ਜੀ, ਘਟੂਗੀ ਵੀ, ਪਰ ਕੁਛ ਇਹ ਵੀ ਹੈ, ਜਿਵੇਂ ਹੁਣ ਪਿੱਛੋਂ ਜਿਹੜਾ ਹੈਗਾ ਆ ਫਲੋ ਆਉਂਦਾ ਹੈ ਪਿੱਛੋਂ ਆਪਣਾ, ਆਪਾਂ ਜਿਹੜਾ ਉੱਥੋਂ ਚੁੰਗੀ ਤੋਂ, ਫਿਰੋਜ਼ਪੁਰ ਚੁੰਗੀ ਤੋਂ ਆ ਰਿਹਾ ਜਿਹੜਾ ਉਹ ਫਲੋ ਪਹਿਲਾਂ ਉੱਪਰੋਂ ਆ ਰਿਹਾ ਜੀ, ਜਿਹੜਾ ਪਿੱਛੋਂ ਇਹ ਸੇਮ ਜਿਹੜੀਆਂ ਇੱਥੇ ਆ ਕੇ ਉੱਥੋਂ ਪਿੱਛੇ ਕੁਛ ਨਹੀਂ ਆ, ਪਿੱਛੇ ਕੋਈ ਆਪਾਂ ਨੂੰ ਸਟਾਪੇਜ ਨਹੀਂ ਆ ਰਿਹਾ। ਸੋ ਇਸ ਕਰਕੇ ਇੱਕ ਇੱਥੇ ਚੌਂਕ ਆ ਜਾਂਦਾ, ਉਸ ਤੋਂ ਬਾਅਦ ਮਾਤਾ ਰਾਣੀ ਮੰਦਿਰ ਚੌਂਕ ਆਉਂਦਾ ਆ। ਇੱਥੇ ਦੋ ਜਿਹੜੇ ਸਟਾਪੇਜ ਆ, ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਤਾਂ ਫਿਰ ਪੇਸ਼ੈਂਸ ਦੇ ਨਾਲ ਥੋੜ੍ਹਾ ਜਿਹਾ ਟ੍ਰੈਫਿਕ ਸਲੋ ਹੋ ਕੇ ਜਾਣਾ, ਅਦਰਵਾਈਜ਼ ਨਹੀਂ ਦੇਵਾਂਗੇ ਤਾਂ ਫਿਰ ਸਾਰਾ ਜਿਹੜਾ ਹੈਗਾ ਆਪਣਾ ਜਗਰਾਉਂ ਪੁਲ 'ਤੇ ਜਾ ਕੇ ਜਿਹੜਾ ਹੈਗਾ ਉਹ ਜ਼ਿਆਦਾ ਕਿਓਸ ਹੋ ਜਾਊਗਾ। ਸੋ ਇਸ ਕਰਕੇ ਥੋੜ੍ਹਾ ਜਿਹਾ ਪਬਲਿਕ ਨੂੰ ਵੀ ਯੂਜ਼ ਟੂ ਹੋਣਾ ਪੈਣਾ। ਹੌਲੀ ਹੌਲੀ ਆਪਾਂ ਚੰਡੀਗੜ੍ਹ ਵੀ ਜਾਂਦੇ ਹਾਂ, ਜਾ ਕੇ ਆਪਾਂ ਉੱਥੇ ਵੀ ਰੂਲਸ ਫੋਲੋ ਕਰਦੇ ਹਾਂ, ਵੀ are used to, ਆਪਾਂ ਸਾਰੇ ਹੀ ਜਾਂਦੇ ਹਾਂ ਜਦੋਂ। ਸੋ ਇੱਥੇ ਵੀ ਸੇਮ ਥੋੜ੍ਹਾ ਜਿਹਾ ਮਤਲਬ ਜਦੋਂ ਹੌਲੀ ਹੌਲੀ ਹੈਬਚੁਅਲ ਹੋ ਜਾਣਗੇ ਲੋਕ, ਪਰ ਇਹਨੂੰ ਫਿਰ ਵੀ ਅਸੀਂ ਰੀਡਿਜ਼ਾਈਨ ਜਿਵੇਂ ਜਿੰਨਾ ਕੁ ਵੀ ਸਾਨੂੰ ਅਮੈਂਡ ਕਰਕੇ ਉਹਦਾ ਫ੍ਰੀ ਫਲੋ ਵਾਸਤੇ ਅਸੀਂ ਉਹ ਕਰ ਰਹੇ ਹਾਂ।
ਸੋ ਇਹ ਸਨ ਗੁਰਪ੍ਰੀਤ ਕੌਰ ਪੁਰੇਵਾਲ ਜੀ, ਏਡੀਸੀਪੀ ਟ੍ਰੈਫਿਕ ਲੁਧਿਆਣਾ, ਤੇ ਤੁਹਾਨੂੰ ਦੱਸ ਦਈਏ ਕਿ ਅੱਜ ਭਾਰਤ ਨਗਰ ਚੌਂਕ ਜਿਹੜਾ ਬੱਸ ਸਟੈਂਡ ਦਾ ਜਿਹੜਾ ਫਲਾਈਓਵਰ ਆ, ਉਸ ਦੇ ਕੁਝ ਡਿਜ਼ਾਈਨ ਦੇ ਵਿੱਚ ਅਮੈਂਡਮੈਂਟਸ ਕਰਨ ਵਾਸਤੇ ਲੁਧਿਆਣਾ ਦੇ ਟ੍ਰੈਫਿਕ ADCP 1 Gurpreet Kaur Purewal ਅਤੇ ਇਸ ਦੇ ਨਾਲ NHAI ਦੇ ਅਧਿਕਾਰੀ, ਇਸ ਦੇ ਨਾਲ ਹੀ ਇੰਡੀਆ ਟ੍ਰੈਫਿਕ ਕੌਂਸਲ ਦੇ ਅਧਿਕਾਰੀ ਇੱਥੇ ਪਹੁੰਚੇ ਅਤੇ ਇਸ ਲੁਧਿਆਣਾ ਦੀ ਇਸ ਮੇਨ ਭਾਰਤ ਨਗਰ ਚੌਂਕ ਬੱਸ ਸਟੈਂਡ ਫਲਾਈਓਵਰ ਦੇ ਹੱਬ ਨੂੰ ਕੰਟਰੋਲ ਕਰਨ ਵਾਸਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੌਂਕ ਦੇ ਵਿੱਚ ਕੋਈ ਟ੍ਰੈਫਿਕ ਸਮੱਸਿਆ ਨਾ ਆਵੇ, ਕੁਝ ਡਿਜ਼ਾਈਨ ਦੇ ਵਿੱਚ ਅਮੈਂਡਮੈਂਟਸ ਕਰਕੇ ਤਕਰੀਬਨ 15 ਤਰੀਕ ਤੱਕ ਇਸ ਬੱਸ ਸਟੈਂਡ ਫਿਰੋਜ਼ਪੁਰ ਦਾ ਜਿਹੜਾ ਰੋਡ ਹੈ, ਫਲਾਈਓਵਰ ਰੋਡ ਹੈਗਾ, ਉਹਨੂੰ ਚਾਲੂ ਕਰਤਾ ਜਾਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.